ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰੇ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ 30 ਤੇ 31 ਮਈ ਦੇ ਮੌਸਮ ਦੀ। ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਕਿਹੜੇ ਕਿਹੜੇ ਖੇਤਰਾਂ ਵਿੱਚ ਹਲਕੇ ਤੋਂ ਦਰਮਿਆਨਾ, ਕਿਹੜੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ, ਕਿਤੇ ਕਿਤੇ ਹਨੇਰ ਝੱਖੜ ਚੱਲਣ ਦੀ ਸੰਭਾਵਨਾ। ਤਾਂ ਸਾਰੀ ਅਪਡੇਟ ਆਪਾਂ ਜਾਣਕਾਰੀ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੀਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਸੈਟਲਾਈਟ ਤਸਵੀਰਾਂ ਵੇਖ ਸਕਦੇ, ਅੱਧੀ ਰਾਤ ਦੇ ਕਰੀਬ ਜਿਹੜੇ ਦੱਖਣੀ ਖੇਤਰ ਪੰਜਾਬ ਦੇ, ਹਰਿਆਣਾ, ਰਾਜਸਥਾਨ ਦੇ ਨਾਲ ਲੱਗਦੇ ਖੇਤਰ ਹੋ ਗਏ, ਇੱਥੋਂ ਜਿਹੜੀ ਬੱਦਲਵਾਈ ਐਂਟਰ ਹੋਣੇ ਸ਼ੁਰੂ ਹੋ ਗਈ ਤਾਂ ਕਾਫੀ ਖੇਤਰਾਂ 'ਚ ਬੱਦਲਵਾਈ ਪਹੁੰਚ ਚੁੱਕੀ ਹੈ। ਠੀਕ ਹੈ, ਸਵੇਰ ਤੋਂ ਯਾਨੀ ਕਿ ਤੜਕਸਾਰ ਤੋਂ ਲੈ ਕੇ ਤਾਂ ਅੱਧੀ ਰਾਤ ਤੋਂ ਬਾਅਦ ਤੜਕਸਾਰ ਦੇ ਹੁਣ ਤੱਕ ਜਿਹੜੇ ਕਾਫੀ ਖੇਤਰਾਂ ਵਿੱਚ ਹਨੇਰੀ ਜਿਹੜੀ ਦਰਜ ਕੀਤੀ ਗਈ ਤੇ ਕਿਤੇ ਕਿਤੇ ਹਲਕੇ ਦਰਮਿਆਨੇ, ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲੀ ਹੈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ, ਅਜੇ ਵੀ ਕਿਤੇ ਕਿਤੇ ਕਾਰਵਾਈਆਂ ਚੱਲ ਰਹੀਆਂ ਨੇ। ਤੇ ਅੱਜ 30 ਮਈ ਇਸ ਦਾ ਖਾਸ ਦਿਨ ਰਹੇਗਾ, ਯਾਨੀ ਕਿ ਅੱਜ ਜਿਹੜੀ ਸੰਭਾਵਨਾ ਕਾਫੀ ਰਹੇਗੀ, ਅੱਜ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾਵੇਗਾ। ਹਜੇ ਵੀ ਜਿਹੜੀ ਸੰਭਾਵਨਾ ਯਾਨੀ ਕਿ ਦੁਪਹਿਰ ਸ਼ਾਮ ਦੇ ਆਸ-ਪਾਸ ਫਿਰ ਤੋਂ ਜਿਹੜੀ ਬੱਦਲਵਾਈ ਬਣ ਸਕਦੀ ਹੈ। ਹਜੇ ਵੀ ਕਾਫੀ ਖੇਤਰਾਂ 'ਚ ਬੱਦਲਵਾਈ ਬਣੀ ਹੋਈ, ਖਾਸ ਕਰ ਪੂਰਬੀ ਖੇਤਰ, ਪਹਾੜਾਂ ਦੇ ਨਾਲ ਲੱਗਦੇ ਖੇਤਰ, ਮੱਧ ਕੇਂਦਰ ਹੋ ਗਿਆ, ਲੁਧਿਆਣਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਜਲੰਧਰ, ਕਪੂਰਥਲਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਮੋਹਾਲੀ, ਚੰਡੀਗੜ੍ਹ ਸਾਈਡ ਦੇ ਇਲਾਕੇ, ਪਟਿਆਲਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਦੱਖਣੀ ਖੇਤਰ ਮਾਨਸਾ, ਬਠਿੰਡਾ, ਬਰਨਾਲਾ ਗਿਆ, ਮੋਗਾ ਤੇ ਕੁਝ ਖੇਤਰਾਂ ਹਜੇ ਵੀ ਜਿਹੜੀ ਬੱਦਲਵਾਈ ਬਣੀ ਹੋਈ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਸਿਰਸਾ, ਹਿਸਾਰ, ਫਤਿਹਾਬਾਦ, ਕਾਫੀ ਖੇਤਰਾਂ ਵਿੱਚ ਜਿਹੜੀ ਰੋਹਤਕ ਹੋ ਗਿਆ, ਭਿਵਾਨੀ ਹੋ ਗਿਆ, ਸੋਨੀਪਤ ਤੋਂ ਲੈ ਕੇ ਚਰਖੀ ਦਾਦਰੀ ਖੇਤਰ, ਦਿੱਲੀ ਦੇ ਖੇਤਰ ਹੋ ਗਏ ਜਾਂ ਜੀਂਦ ਦੇ ਹੋ ਗਏ, ਕੁਰੂਕਸ਼ੇਤਰ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ ਜਾਂ ਪੱਛਮੀ ਯੂਪੀ ਸਹਾਰਨਪੁਰ ਹੋ ਗਿਆ, ਮੁਜ਼ੱਫਰਪੁਰ ਨਗਰ, ਮੇਰਠ ਤੋਂ ਲੈ ਕੇ ਤੇ ਕਾਫੀ ਖੇਤਰਾਂ ਪੱਛਮੀ ਯੂਪੀ ਹੋ ਗਿਆ, ਦਿੱਲੀ ਦੇ ਕਾਫੀ ਖੇਤਰ ਹੋ ਗਏ, ਰਾਜਸਥਾਨ ਦੇ ਸ਼੍ਰੀ ਗੰਗਾਨਗਰ ਖੇਤਰ ਹੋ ਗਿਆ, ਹਨੂਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਬੀਕਾਨੇਰ, ਖਾਜੂਵਾਲਾ ਤੋਂ ਲੈ ਕੇ ਸੰਗਰੀਆ ਦੇ ਖੇਤਰ ਹੋ ਗਏ, ਚੂਰੂ ਦੇ ਖੇਤਰ ਹੋ ਗਏ, ਯਾਨੀ ਕਿ ਕਾਫੀ ਖੇਤਰਾਂ ਵਿੱਚ ਹਜੇ ਜਿਹੜੀ ਬੱਦਲਵਾਈ ਬਣੀ ਹੋਈ ਤੇ ਕਿਤੇ ਕਿਤੇ ਜਿਹੜੀ ਕਾਰਵਾਈਆਂ ਚੱਲ ਰਹੀਆਂ ਨੇ। ਸਵੇਰ ਤੋਂ ਜਿਹੜਾ ਮੀਂਹ ਕਿਤੇ ਕਿਤੇ ਦਰਜ ਕੀਤਾ ਜਾ ਰਿਹਾ, ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ, ਕਿਤੇ ਕਿਤੇ ਮੀਂਹ ਦਰਜ ਕੀਤਾ ਗਿਆ ਸਵੇਰ ਦੇ ਘੰਟੇ, ਕਿਤੇ ਕਿਤੇ ਹਨੇਰੀ ਪੁੱਜੀ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਗੱਲ ਕਰਦੇ ਅੱਜ 30 ਮਈ, ਠੀਕ ਹੈ, ਇਸ ਦਾ ਖਾਸ ਦਿਨ ਰਹੇਗਾ ਤੇ ਕੱਲ੍ਹ ਹੋ ਸਕਦਾ ਸਿਸਟਮ ਨਾ ਲੱਗੇ ਜਾਂ ਹੋ ਸਕਦਾ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣ 31 ਮਈ 2025 ਨੂੰ। ਤੇ ਅੱਜ ਇਸ ਦਾ ਮੇਨ ਦਿਨ ਆਪਾਂ ਕਹਿ ਸਕਦੇ 30 ਮਈ ਨੂੰ ਕਾਫੀ ਖੇਤਰਾਂ ਵਿੱਚ ਜਿਹੜੇ ਹਨੇਰ ਝੱਖੜ ਤੇ ਸਵੇਰ ਤੋਂ ਜਿਹੜਾ ਹਨੇਰ ਝੱਖੜ ਵੇਖਣ ਨੂੰ ਮਿਲਿਆ, ਠੀਕ ਹੈ। ਤਾਂ ਹਜੇ ਵੀ ਜਿਹੜੇ ਦੁਪਹਿਰ ਸ਼ਾਮ ਦੇ ਆਸ ਫਿਰ ਤੋਂ ਜਿਹੜੇ ਬੱਦਲਵਾਈ ਬਣ ਸਕਦੀ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੀ, ਅਜੇ ਵੀ ਜਿਹੜੇ ਚਾਂਸ ਬਾਕੀ ਨੇ ਯਾਨੀ ਕਿ ਦੁਪਹਿਰ ਸ਼ਾਮ ਦੇ ਆਸ-ਪਾਸ। ਤੇ ਇਸ ਵਿੱਚ ਸਵੇਰ ਤੋਂ ਜਿਹੜਾ ਮੀਂਹ ਦੀ ਗਤੀਵਿਧੀਆਂ ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਰਹੇ ਨੇ ਤੇ ਕਿਤੇ ਕਿਤੇ ਆਪਾਂ ਗੱਲ ਕਰੀਏ ਕਾਫੀ ਜਿਹੜੀ ਹਨੇਰੀ ਝੱਖੜ ਕਿਤੇ ਰਫ਼ਤਾਰ ਥੋੜ੍ਹੀ ਜਿਹੀ ਘੱਟ ਸੀ ਤੇ ਕਿਤੇ ਕਿਤੇ ਰਫ਼ਤਾਰ ਕਾਫੀ ਜਿਹੜੀ ਵੇਖਣ ਨੂੰ ਮਿਲੀ 30, 40, ਕਿਤੇ ਕਿਤੇ 35, ਕਿਤੇ ਕਿਤੇ 60, 70, 80, ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਜਿਹੜੀ ਹਵਾਵਾਂ ਚੱਲੀਆਂ ਨੇ। ਤਾਂ ਹਜੇ ਵੀ ਕਿਤੇ ਕਿਤੇ ਹਨੇਰੀ, ਕਿਤੇ ਕਿਤੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਰਹੇ ਨੇ। 30 ਤੇ 31 ਮਈ ਤੁਹਾਨੂੰ ਕਿਹਾ ਸੀ ਕੱਲ੍ਹ ਵੀ ਕਿ ਆਉਂਦੇ 36 ਤੋਂ 48 ਘੰਟਿਆਂ ਦੇ ਵਿੱਚ ਵਿੱਚ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਜਿਹੜੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਪੱਛਮੀ ਸਿਸਟਮ ਦਾ ਅੱਜ ਜਿਹੜਾ ਪ੍ਰਭਾਵ ਵੇਖਣ ਨੂੰ ਮਿਲ ਸਕਦਾ, ਠੀਕ ਹੈ, 30 ਮਈ 2025 ਨੂੰ। ਤੇ ਕੱਲ੍ਹ ਪੱਛਮੀ ਸਿਸਟਮ ਥੋੜ੍ਹਾ ਜਿਹਾ ਅੱਗੇ, ਅੱਜ ਹੀ ਜਿਹੜਾ ਅੱਗੇ ਕ੍ਰਾਸ ਕਰੇਗਾ, ਠੀਕ ਹੈ, ਤੇ ਕੱਲ੍ਹ ਪੱਛਮੀ ਸਿਸਟਮ ਕਾਫੀ ਅੱਗੇ ਪਹੁੰਚ ਜਾਏਗਾ, ਜਿਸ ਕੱਲ੍ਹ ਸਿਸਟਮ ਦੇ ਆਸਾਰ ਕਾਫੀ ਘੱਟ ਰਹਿਣਗੇ। ਜੋ ਕਿ ਜਦੋਂ ਵੀ ਜਿਹੜਾ ਸਿਸਟਮ ਲੱਗਦਾ, ਠੀਕ, ਇੱਕ ਦਿਨ ਕਾਫੀ ਖੇਤਰਾਂ ਵਿੱਚ ਸਿਸਟਮ ਲੱਗਣ ਤੋਂ ਬਾਅਦ ਜਿਹੜਾ ਸਿਸਟਮ ਡਾਊਨ ਪੈ ਜਾਂਦਾ, ਯਾਨੀ ਕਿ ਜਿਹੜੀ ਨਮੀ ਹੁੰਦੀ ਏ ਤਾਂ ਨਮੀ ਨੂੰ ਨਿਚੋੜ ਲੈਂਦਾ, ਠੀਕ ਹੈ। ਇਸ ਕਰਕੇ ਨਮੀ ਨਹੀਂ ਉੱਥੇ ਬਚਦੀ ਤਾਂ ਫਿਰ ਅਗਲਾ ਜਿਹੜਾ ਸਿਸਟਮ ਲੱਗਣ ਦੇ ਆਸਾਰ ਕਾਫੀ ਜਿਹੜੇ ਘੱਟ ਜਾਣ, ਯਾਨੀ ਕਿ ਹੁਣ ਅਗਲੇ ਜਿਹੜੇ ਹੋ ਸਕਦਾ 2, 4 ਜਾਂ 4-5 ਦਿਨ ਤੱਕ ਮੌਸਮ ਠੀਕ ਠਾਕ ਰਹੇ। ਹੋ ਸਕਦਾ ਕਿ ਪਹਿਲੇ ਹਫ਼ਤੇ ਫਿਰ ਤੋਂ ਜਿਹੜਾ ਸਿਸਟਮ ਆਉਣ ਦੇ ਆਸਾਰ ਨੇ, ਯਾਨੀ ਕਿ 1-2 ਜੂਨ ਤੋਂ ਲੈ ਕੇ 6-7 ਜੂਨ ਦੇ ਵਿਚਾਲੇ ਫਿਰ ਤੋਂ ਲੱਗਣ ਦੇ ਆਸਾਰ ਨੇ, ਠੀਕ ਹੈ। ਹੋ ਸਕਦਾ 2-4 ਦਿਨ ਮੌਸਮ ਠੀਕ ਠਾਕ ਰਹੇ, ਖੁਸ਼ਕ ਰਹੇ, ਉਸ ਤੋਂ ਬਾਅਦ ਫਿਰ ਤੋਂ ਨਮੀ ਵਧਣ ਦੇ ਨਾਲ, ਠੀਕ ਹੈ, ਟੈਂਪਰੇਚਰ ਵਧਣਗੇ। ਫਿਰ ਤੋਂ ਜਿਹੜੇ ਗਰਮ, ਜਿਹੜੇ ਆਪਾਂ ਗੱਲ ਕਰੀਏ ਗਰਮੀ ਜਿਹੜੀ ਵਧਣ ਦੇ ਨਾਲ ਹੁੰਮਸ ਭਰੀ ਜਿਹੜੀ ਗਰਮੀ ਵੇਖਣ ਨੂੰ ਮਿਲੇਗੀ, ਤਾਂ ਟੈਂਪਰੇਚਰ ਵਧਣਗੇ, ਜਿਸ ਕਰਕੇ ਅਚਾਨਕ ਦੁਪਹਿਰ ਸ਼ਾਮ ਦੇ ਆਸ ਬੱਦਲਵਾਈ ਬਣੇਗੀ ਤਾਂ ਫਿਰ ਤੋਂ ਪ੍ਰਭਾਵਿਤ ਕਰਨਾ ਸ਼ੁਰੂ ਕਰੇਗੀ। ਤਾਂ ਫਾਈਨਲੀ ਤੁਹਾਨੂੰ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਅੱਜ 30 ਮਈ ਇਸ ਦਾ ਖਾਸ ਰਹੇਗਾ, ਯਾਨੀ ਕਿ ਅੱਜ ਜਿਹੜੇ ਕਈ ਖੇਤਰਾਂ ਵਿੱਚ ਹਨੇਰੀ ਤੇ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਦਰਜ ਕੀਤੇ ਜਾਣਗੇ। ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤੇ ਇਸ ਵਿੱਚ ਜ਼ਿਲ੍ਹੇ ਬਾਰੇ ਆਪਾਂ ਨਹੀਂ ਦੱਸ ਸਕਦੇ ਕਿਉਂਕਿ ਕਿਸੇ ਵੀ ਇਲਾਕੇ ਵਿੱਚ, ਠੀਕ ਹੈ, ਨਮੀ ਕਾਫੀ ਬਣੀ, ਕਿਸੇ ਵੀ ਇਲਾਕੇ ਵਿੱਚ ਅਚਾਨਕ ਜਿਹੜੇ ਗਰਜ ਚਮਕ ਬੱਦਲ ਬਣ ਸਕਦੇ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ ਨੇ। ਤਾਂ ਮੇਨ ਅੱਜ 30 ਮਈ ਇਸ ਦਾ ਖਾਸ ਰਹੇ। ਕੱਲ੍ਹ ਹੋ ਸਕਦਾ ਸਿਸਟਮ ਨਾ ਲੱਗੇ, ਹੋ ਸਕਦਾ ਥੋੜ੍ਹੇ ਬਹੁਤ ਖੇਤਰਾਂ ਵਿੱਚ 31 ਮਈ ਨੂੰ ਲੱਗ ਜੇ, ਪਰ ਅੱਜ ਮੇਨ ਸਿਸਟਮ ਦਾ ਦਿਨ ਰਹਿ ਸਕਦਾ। 30 ਮਈ ਨੂੰ ਕਾਫੀ ਖੇਤਰਾਂ ਹਨੇਰੀ ਤੇ ਕਿਤੇ ਕਿਤੇ ਟੁੱਟਵੇਂ ਤੌਰ ਤੇ ਮੀਂਹ ਤੇ ਕਿਤੇ ਕਿਤੇ ਹੋ ਸਕਦਾ ਨਿੱਕੀ ਮੋਟੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਇਸ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।